ਹਲਚਲ ਵੀ ਸ਼ੁਰੂ ਹੋ ਚੁੱਕੀ ਹੈ ਤੇ ਜੋੜ ਤੋੜ ਦੀ ਰਣਨੀਤੀ ਵੱਡੇ ਪੱਧਰ ਤੇ ਉੱਠ ਉੱਠਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦਿਆਂ ਹੁਣ ਵੱਡਾ ਬਵਾਲ ਹੈ ਜਿਹੜਾ ਉਹ ਮੱਚ ਚੁੱਕਿਆ ਹੈ। ਤਾਂ ਦੱਸ ਦਈਏ ਕਿ ਚਾਰ ਵਿਧਾਇਕਾਂ ਨੇ ਵੱਡਾ ਅਸਤੀਫਾ ਜਿਹੜਾ ਆਪਣੀ ਪਾਰਟੀ ਨੂੰ ਸੌਂਪ ਦਿੱਤਾ ਹੈ ਤੇ ਚੌਵੀ ਘੰਟਿਆਂ 'ਚ ਚਾਰ ਵਿਧਾਇਕਾਂ ਵੱਲੋਂ ਪਾਰਟੀ ਨੂੰ ਅਲਵਿਦਾ ਕਿਹਾ ਗਿਆ ਹੈ। ਤਾਂ ਦੱਸ ਦਈਏ ਕਿ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਦਾ ਵਿਗਲ ਵੱਜ ਚੁੱਕਿਆ ਹੈ ਤੇ ਇਸ ਦੇ ਦਰਮਿਆਨ ਇੱਕ ਤੋਂ ਬਾਅਦ ਇੱਕ ਝਟਕਾ ਜਿਹੜਾ ਪਾਰਟੀਆਂ ਨੂੰ ਲੱਗ ਰਿਹਾ ਹੈ। ਸਭ ਤੋਂ ਵੱਡੇ ਝਟਕੇ ਜੇਕਰ ਦੇਖਿਆ ਜਾ ਰਿਹਾ ਹੈ ਤਾਂ ਜੇਜੇਪੀ ਪਾਰਟੀ ਨੂੰ ਲੱਗਦੇ ਹੋਏ ਨਜ਼ਰ ਆ ਰਿਹਾ ਹੈ ਕਿ ਇੱਕ ਸਾਬਕਾ ਮੰਤਰੀ ਤੇ ਤਿੰਨ ਵਿਧਾਇਕਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਕੇ ਹੁਣ ਦੂਜੀਆਂ ਪਾਰਟੀਆਂ ਵੱਲ ਰੁਖ ਕਰ ਲਿਆ, ਜਿਸ ਦੇ ਚੱਲਦਿਆਂ ਕਿਹਾ ਜਾ ਰਿਹਾ ਹੈ ਕਿ ਇਸ ਇਹਨਾਂ ਵਿੱਚੋਂ ਜ਼ਿਆਦਾਤਰ ਵਿਧਾਇਕ ਬੀਜੇਪੀ ਦੇ ਸੰਪਰਕ ਵਿੱਚ ਚੱਲ ਰਹੇ ਨੇ ਤੇ ਬੀਜੇਪੀ ਤੋਂ ਟਿਕਟ ਲੈ ਕੇ ਦੁਬਾਰਾ ਚੋਣ ਲੜਦੇ ਹੋਏ ਇਹਨਾਂ ਵਿੱਚੋਂ ਜ਼ਿਆਦਾਤਰ ਵਿਧਾਇਕ ਨਜ਼ਰ ਆ ਸਕਦੇ ਨੇ। ਤਾਂ ਦੁਸ਼ਯੰਤ ਚੌਟਾਲਾ ਜੋ ਕਿ ਜੇਜੇਪੀ ਪਾਰਟੀ ਖੜੀ ਕਰਦੇ ਨੇ ਪਿਛਲੀਆਂ ਵਿਧਾਨ ਸਭਾ ਚੋਣਾਂ ਦਰਮਿਆਨ ਅਤੇ ਵੱਡੀ ਜਿੱਤ ਹੈ ਜਿਹੜੀ ਉਹ ਦਰਜ ਕਰਦੇ ਆ ਤੇ ਡਿਪਟੀ ਸੀਐਮ ਹਰਿਆਣਾ ਬਣਦੇ ਆ ਤੇ ਵੱਡੀ ਜ਼ਿੰਮੇਵਾਰੀ ਉਹਨਾਂ ਨੂੰ ਮਿਲਦੀ ਹੈ। ਪਰ ਜਿਵੇਂ ਹੀ ਬੀਤੇ ਸਮੇਂ ਦਰਮਿਆਨ ਦੇਖਿਆ ਗਿਆ ਕਿ ਲੋਕ ਸਭਾ ਚੋਣਾਂ ਦੇ ਵਿਚਕਾਰ ਹੀ ਵੱਡਾ ਸਿਆਸੀ ਸੰਕਟ ਹੈ ਜਿਹੜਾ ਬੀਜੇਪੀ ਲਈ ਖੜਾ ਹੋ ਜਾਂਦਾ ਹੈ ਕਿ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ ਤੇ ਕਿਸਾਨਾਂ ਦੇ ਰੋਹ ਅੱਗੇ ਝੁਕਦੀ ਹੋਈ ਸਰਕਾਰ ਕਿਤੇ ਨਾ ਕਿਤੇ ਵੱਡਾ ਫੈਸਲਾ ਲੈਂਦੀ ਹੋਈ ਨਜ਼ਰ ਆਉਂਦੀ ਹੈ ਤੇ ਬੀਜੇਪੀ ਵੱਲੋਂ ਵੱਡਾ ਫੈਸਲਾ ਲਿਆ ਜਾਂਦਾ ਹੈ ਕਿ ਸੀਐਮ ਚਿਹਰਾ ਜਿਹੜਾ ਹਰਿਆਣੇ ਦਾ ਬਦਲ ਦਿੱਤਾ ਜਾਂਦਾ, ਤਾਂ ਮਨੋਹਰ ਲਾਲ ਖੱਟਰ ਦੀ ਥਾਂ ਸੈਣੀ ਨਾਇਬ ਸੈਣੀ ਨੂੰ ਜਿਹੜਾ ਸੀਐਮ ਬਣਾਇਆ ਜਾਂਦਾ ਅਤੇ ਇਸ ਦੇ ਦਰਮਿਆਨ ਹੀ ਸਭ ਕੁਝ ਹੁੰਦਾ ਹੈ ਕਿ ਜੇਜੇਪੀ ਵੀ ਪੱਲਾ ਝਾੜ ਦਿੰਦੀ ਹੈ ਬੀਜੇਪੀ ਤੋਂ, ਤਾਂ ਬੀਜੇਪੀ ਤੋਂ ਵੱਖ ਹੁੰਦੀ ਹੈ, ਜਿਸ ਬਾਰੇ ਸਿਆਸੀ ਜਿਹੜੇ ਸਮੀਕਰਨ ਨੇ ਉਹ ਬਦਲਦੇ ਹੋਏ ਨਜ਼ਰ ਆਉਂਦੇ ਆ ਅਤੇ ਇਸ ਬਾਰੇ ਕਿਹਾ ਜਾਂਦਾ ਹੈ ਕਿ ਚੋਣਾਂ ਲੜਨ ਦੇ ਲਈ ਸਭ ਕੁਝ ਕੀਤਾ ਗਿਆ ਸੀ, ਪਰ ਕੀ ਕੁਝ ਹੱਥ ਲੱਗਿਆ ਉਹ ਚੋਣਾਂ ਦੇ ਨਤੀਜਿਆਂ ਨੇ ਸਭ ਸਾਫ਼ ਕਰ ਦਿੱਤਾ ਹੈ। ਤਾਂ ਹੁਣ ਜੇਜੇਪੀ ਨੂੰ ਇੱਕ ਤੋਂ ਬਾਅਦ ਇੱਕ ਝਟਕਾ ਜਿਹੜਾ ਲੱਗਦਾ ਹੋਇਆ ਨਜ਼ਰ ਆ ਰਿਹਾ। ਪਿਛਲੇ ਚੌਵੀ ਘੰਟਿਆਂ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਵਿੱਚ ਚਾਰ ਵਿਧਾਇਕਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਕੇ ਦੂਜੀਆਂ ਪਾਰਟੀਆਂ ਵੱਲ ਰੁਖ ਕੀਤਾ, ਜਿਸ ਵਿੱਚ ਕਿ ਅਨੂਪ ਧਨਕ ਧਾਨਕ, ਰਾਮਕਰਨ ਕਾਲਾ, ਈਸ਼ਵਰ ਸਿੰਘ, ਦਵਿੰਦਰ ਸਿੰਘ ਬਬਲੀ ਨੇ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਅਤੇ ਦੂਜੀਆਂ ਪਾਰਟੀਆਂ ਵੱਲ ਰੁਖ ਕੀਤਾ ਹੋਇਆ ਹੈ। ਤਾਂ ਇੱਕ ਤੋਂ ਬਾਅਦ ਇੱਕ ਝਟਕਾ ਜਿਹੜਾ ਉਹ ਜੇਜੇਪੀ ਨੂੰ ਲੱਗਦਾ ਹੋਇਆ ਨਜ਼ਰ ਆ ਰਿਹਾ। ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਦਾ ਵਿਗਲ ਵੱਜ ਚੁੱਕਿਆ ਤੇ ਜਿਵੇਂ ਹੀ ਚੋਣਾਂ ਦਾ ਐਲਾਨ ਹੋਇਆ ਤੇ ਇਸੇ ਦੇ ਨਾਲ ਸਿਆਸੀ ਸਮੀਕਰਨ ਬਦਲਦੇ ਨਜ਼ਰ ਆ ਰਹੇ ਨੇ, ਜੋੜ ਤੋੜ ਦੀ ਰਣਨੀਤੀ ਆ ਉਹ ਸ਼ੁਰੂ ਹੋ ਚੁੱਕੀ ਹੈ ਤੇ ਇੱਕ ਤੋਂ ਇੱਕ ਪਾਰਟੀ ਹੈ ਜਿਹੜੀ ਉਹ ਲੀਡਰਾਂ ਵੱਲੋਂ ਬਦਲੀ ਜਾ ਰਹੀ ਹੈ ਤੇ ਕਈ ਲੀਡਰ ਜਿੱਥੇ ਬੀਜੇਪੀ ਦਾ ਰੁਖ ਕਰ ਰਹੇ ਆ ਤੇ ਉੱਥੇ ਹੀ ਕਾਂਗਰਸ ਪਾਰਟੀ ਵੱਲ ਵੀ ਕਈ ਲੀਡਰ ਜਾਂਦੇ ਹੋਏ ਨਜ਼ਰ ਆ ਰਹੇ ਆ। ਤਾਂ ਉੱਥੇ ਹੀ ਜੇਜੇਪੀ ਜੋ ਬੀਤੇ ਵਿਧਾਨ ਸਭਾ ਚੋਣਾਂ ਵਿੱਚ ਜਿਹੜਾ ਵੱਡਿਆ ਜਿਹੜਾ ਕਮਾਲ ਕਰਦੀ ਹੈ ਕਿ ਕਈ ਜਿਹੜੀਆਂ ਸੀਟਾਂ ਤੇ ਜਿੱਤ ਦਰਜ ਕਰਕੇ ਡਿਪਟੀ ਸੀਐਮ ਤੱਕ ਦਾ ਅਹੁਦਾ ਜਿਹੜਾ ਉਹ ਜੇਜੇਪੀ ਦੇ ਆਗੂ ਦੁਸ਼ਯੰਤ ਚੌਟਾਲਾ ਦੇ ਹਿੱਸੇ ਆਉਂਦਾ, ਪਰ ਇਸ ਵਾਰ ਵਿਧਾਨ ਸਭਾ ਚੋਣਾਂ 'ਚ ਖੇਰੂ ਖੇਰੂ ਹੁੰਦੀ ਨਜ਼ਰ ਆ ਰਹੀ ਹੈ ਜੇਜੇਪੀ। ਹਾਲਾਂਕਿ ਦੁਸ਼ਯੰਤ ਚੌਟਾਲਾ ਜਿਹੜੇ ਜ਼ਮੀਨੀ ਪੱਧਰ ਤੇ ਜਿਹੜੇ ਆ ਪਾਰਟੀ ਨੂੰ ਲੈ ਕੇ ਚੱਲ ਰਹੇ ਨੇ ਤੇ ਪਾਰਟੀ ਦੇ ਲਈ ਹਰ ਪੱਖ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਧਰ ਪਾਰਟੀ ਦੀ ਰਣਨੀਤੀ ਤੋਂ ਖੁਸ਼ ਨਜ਼ਰ ਨਹੀਂ ਆ ਰਹੇ ਵਿਧਾਇਕ। ਤਾਂ ਵਿਧਾਇਕ ਤੇ ਸਾਬਕਾ ਮੰਤਰੀ ਖੁਸ਼ ਨਜ਼ਰ ਨਹੀਂ ਆ ਰਹੇ ਜੇਜੇਪੀ ਪਾਰਟੀ ਦੀ ਰਣਨੀਤੀ ਤੋਂ ਅਤੇ ਇਸੇ ਦੇ ਚੱਲਦਿਆਂ ਪਾਰਟੀ ਨੂੰ ਅਲਵਿਦਾ ਕਹਿ ਕੇ ਦੂਜੀਆਂ ਪਾਰਟੀਆਂ ਵੱਲ ਜਾ ਰਹੇ ਨੇ ਵਿਧਾਇਕ ਤੇ ਸਾਬਕਾ ਮੰਤਰੀ। ਤਾਂ ਜੇਕਰ ਦੇਖਿਆ ਜਾਵੇ ਕਿ ਬੀਜੇਪੀ ਤੋਂ ਬਾਅਦ ਹੁਣ ਵੱਡੇ ਝਟਕੇ ਆ ਜਿਹੜੇ ਉਹ ਜੇਜੇਪੀ ਨੂੰ ਲੱਗ ਰਹੇ ਨੇ ਅਤੇ ਇੱਕ ਤੋਂ ਇੱਕ ਝਟਕਾ ਜਿਹੜਾ ਪਾਰਟੀਆਂ ਨੂੰ ਲੱਗਦਾ ਹੋਇਆ ਨਜ਼ਰ ਆ ਰਿਹਾ ਤੇ ਸਿਆਸੀ ਬਵਾਲ ਆ ਜਿਹੜਾ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਉੱਠਿਆ ਹੋਇਆ। ਤਾਂ ਜਿੱਥੇ ਨਾਇਬ ਸੈਣੀ ਸਰਕਾਰ ਵੱਲੋਂ ਵੱਡੇ ਐਲਾਨ ਬੀਤੇ ਸਮੇਂ ਦਰਮਿਆਨ ਦੇਖੇ ਗਏ ਦਿੱਤੇ ਗਏ ਆ ਕੀਤੇ ਗਏ ਆ, ਤਾਂ ਇਸੇ ਦੇ ਚੱਲਦਿਆਂ ਹੁਣ ਲੀਡਰਾਂ ਵੱਲੋਂ ਵੀ ਵੱਡੇ ਐਲਾਨ ਕੀਤੇ ਜਾ ਰਹੇ ਆ ਕਿ ਇੱਕ ਤੋਂ ਬਾਅਦ ਇੱਕ ਅਸਤੀਫਾ ਦਿੱਤਾ ਜਾ ਰਿਹਾ ਤੇ ਅਸਤੀਫੇ ਦੇ ਦਰਮਿਆਨ ਹੀ ਦੂਜੀਆਂ ਪਾਰਟੀਆਂ ਵਿੱਚ ਜਾ ਕੇ ਜਿਹੜਾ ਟਿਕਟ ਜਿਹੜੀ ਆ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਜੇਜੇਪੀ ਨੂੰ ਵੱਡੇ ਝਟਕੇ ਜਿਹੜੇ ਹਰਿਆਣੇ ਵਿੱਚ ਲੱਗ ਰਹੇ ਨੇ। ਤਾਂ ਵੱਡੀ ਕਮਾਲ ਆ ਵਿਧਾਨ ਸਭਾ ਚੋਣਾਂ ਵਿੱਚ ਪਿਛਲਿਆਂ ਵਿੱਚ ਜੇਜੇਪੀ ਨੇ ਕੀਤੀ ਸੀ ਕਿ ਪਹਿਲੀ ਵਾਰ ਪਾਰਟੀ ਜਿਹੜੀ ਆ ਬਣਦੀ ਆ ਤੇ ਪਹਿਲੀ ਵਾਰ ਹੀ ਦਸ ਤੋਂ ਵੱਧ ਜਿਹੜੇ ਆ ਵਿਧਾਇਕਾਂ ਤੋਂ ਜਿੱਤ ਜਿਹੜੇ ਆ ਦਰਜ ਕਰਦੇ ਆ ਤੇ ਇਹਨਾਂ ਦੇ ਦਮ ਤੇ ਹੀ ਦੁਸ਼ਯੰਤ ਚੌਟਾਲਾ ਜਿਹੜੇ ਆ ਡਿਪਟੀ ਸੀਐਮ ਹਰਿਆਣਾ ਬਣਦੇ ਆ। ਪਰ ਜਿਵੇਂ ਹੀ ਲੋਕ ਸਭਾ ਚੋਣਾਂ ਦਾ ਐਲਾਨ ਹੁੰਦਾ ਤਾਂ ਸਾਰੇ ਸਿਆਸੀ ਸਮੀਕਰਨ ਫੇਲ ਹੁੰਦੇ ਹੋਏ ਨਜ਼ਰ ਆਉਂਦੇ ਆ ਤੇ ਉਹ ਘੜੀ ਆਉਂਦੀ ਹੈ ਕਿ ਜੇਜੇਪੀ ਬੀਜੇਪੀ ਤੋਂ ਵੱਖ ਹੁੰਦੀ ਨਜ਼ਰ ਆਉਂਦੀ ਹੈ ਤੇ ਆਪਣੇ ਆਪਣੇ ਪਲੇਟਫਾਰਮਾਂ ਤੋਂ ਚੋਣ ਲੜਨ ਦਾ ਐਲਾਨ ਕਰਦੀ ਹੈ। ਪਰ ਚੋਣਾਂ 'ਚ ਜੋ ਕੁਝ ਹੋਇਆ ਉਹ ਲੋਕਾਂ ਨੇ ਆਪਣਾ ਨਤੀਜਾ ਉਹ ਲੀਡਰਾਂ ਦੇ ਝੋਲੀ ਪਾਇਆ। ਪਰ ਉਧਰ ਹੁਣ ਵਿਧਾਨ ਸਭਾ ਚੋਣਾਂ ਦਾ ਵਿਗਲ ਵੱਜ ਚੁੱਕਿਆ ਹੈ, ਬੀਜੇਪੀ ਵੱਲੋਂ ਵੱਡੀ ਜਿਹੜੀ ਆ ਜੋੜ ਤੋੜ ਦੀ ਰਣਨੀਤੀ ਖੇਡੀ ਜਾ ਰਹੀ ਹੈ ਤੇ ਉਧਰ ਜੇਜੇਪੀ ਨੂੰ ਝਟਕੇ ਤੇ ਝਟਕਾ ਲੱਗ ਰਿਹਾ ਤੇ ਕਾਂਗਰਸ ਪਾਰਟੀ ਆਪਣਾ ਇੱਕ ਤੋਂ ਬਾਅਦ ਇੱਕ ਜਿਹੜਾ ਉਹ ਲੀਡਰ ਦਾ ਅਨਾਉਂਸ ਕਰ ਰਹੀ ਹੈ ਅਤੇ ਇੱਕ ਤੋਂ ਬਾਅਦ ਇੱਕ ਵੱਡੇ ਫੈਸਲੇ ਲੈ ਰਹੀ ਆ। ਪਰ ਉਧਰ ਜੇਕਰ ਸਿਆਸੀ ਜਿਹੜਾ ਬਵਾਲ ਹੈ ਜਿਹੜਾ ਉਹ ਹਰਿਆਣਾ ਵਿੱਚ ਜ਼ਰੂਰ ਉੱਠਦਾ ਨਜ਼ਰ ਆ ਰਿਹਾ ਤੇ ਦੇਖਣਾ ਹੋਏਗਾ ਕਿ ਜੇਜੇਪੀ ਹੁਣ ਇਹਨਾਂ ਵਿਧਾਨ ਸਭਾ ਚੋਣਾਂ ਵਿੱਚ ਕਿੰਨੀਆਂ ਸੀਟਾਂ ਤੇ ਜਿੱਤ ਦਰਜ ਕਰ ਸਕੇਗੀ।
ਚੋਣਾਂ ਦਾ ਵਿਗਲ ਵੱਜਿਆ ਹੈ ਤੇ ਇਸ ਦੇ ਨਾਲ ਹੀ ਸਿਆਸੀ ਹਲਚਲ ਵੀ ਸ਼ੁਰੂ ਹੋ ਚੁੱਕੀ ਹੈ ਤੇ ਜੋੜ ਤੋੜ ਦੀ ਰਣਨੀਤੀ ਵੱਡੇ ਪੱਧਰ ਤੇ ਉੱਠ ਉੱਠਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦਿਆਂ ਹੁਣ ਵੱਡਾ ਬਵਾਲ ਹੈ ਜਿਹੜਾ ਉਹ ਮੱਚ ਚੁੱਕਿਆ ਹੈ। ਤਾਂ ਦੱਸ ਦਈਏ ਕਿ ਚਾਰ ਵਿਧਾਇਕਾਂ ਨੇ ਵੱਡਾ ਅਸਤੀਫਾ ਜਿਹੜਾ ਆਪਣੀ ਪਾਰਟੀ ਨੂੰ ਸੌਂਪ ਦਿੱਤਾ ਹੈ ਤੇ ਚੌਵੀ ਘੰਟਿਆਂ 'ਚ ਚਾਰ ਵਿਧਾਇਕਾਂ ਵੱਲੋਂ ਪਾਰਟੀ ਨੂੰ ਅਲਵਿਦਾ ਕਿਹਾ ਗਿਆ। ਤਾਂ ਦੱਸ ਦਈਏ ਕਿ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਦਾ ਵਿਗਲ ਵੱਜ ਚੁੱਕਿਆ ਹੈ ਤੇ ਇਸ ਦੇ ਦਰਮਿਆਨ ਇੱਕ ਤੋਂ ਬਾਅਦ ਇੱਕ ਝਟਕਾ ਜਿਹੜਾ ਪਾਰਟੀਆਂ ਨੂੰ ਲੱਗ ਰਿਹਾ। ਸਭ ਤੋਂ ਵੱਡੇ ਝਟਕੇ ਜੇਕਰ ਦੇਖਿਆ ਜਾ ਰਿਹਾ ਹੈ ਤਾਂ ਜੇਜੇਪੀ ਪਾਰਟੀ ਨੂੰ ਲੱਗਦੇ ਹੋਏ ਨਜ਼ਰ ਆ ਰਿਹਾ ਹੈ ਕਿ ਇੱਕ ਸਾਬਕਾ ਮੰਤਰੀ ਤੇ ਤਿੰਨ ਵਿਧਾਇਕਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਕੇ ਹੁਣ ਦੂਜੀਆਂ ਪਾਰਟੀਆਂ ਵੱਲ ਰੁਖ ਕਰ ਲਿਆ, ਜਿਸ ਦੇ ਚੱਲਦਿਆਂ ਕਿਹਾ ਜਾ ਰਿਹਾ ਹੈ ਕਿ ਇਸ ਇਹਨਾਂ ਵਿੱਚੋਂ ਜ਼ਿਆਦਾਤਰ ਵਿਧਾਇਕ ਬੀਜੇਪੀ ਦੇ ਸੰਪਰਕ ਵਿੱਚ ਚੱਲ ਰਹੇ ਨੇ ਤੇ ਬੀਜੇਪੀ ਤੋਂ ਟਿਕਟ ਲੈ ਕੇ ਦੁਬਾਰਾ ਚੋਣ ਲੜਦੇ ਹੋਏ ਇਹਨਾਂ ਵਿੱਚੋਂ ਜ਼ਿਆਦਾਤਰ ਵਿਧਾਇਕ ਨਜ਼ਰ ਆ ਸਕਦੇ ਨੇ। ਤਾਂ ਦੁਸ਼ਯੰਤ ਚੌਟਾਲਾ ਜੋ ਕਿ ਜੇਜੇਪੀ ਪਾਰਟੀ ਖੜੀ ਕਰਦੇ ਨੇ ਪਿਛਲੀਆਂ ਵਿਧਾਨ ਸਭਾ ਚੋਣਾਂ ਦਰਮਿਆਨ ਅਤੇ ਵੱਡੀ ਜਿੱਤ ਹੈ ਜਿਹੜੀ ਉਹ ਦਰਜ ਕਰਦੇ ਆ ਤੇ ਡਿਪਟੀ ਸੀਐਮ ਹਰਿਆਣਾ ਬਣਦੇ ਆ ਤੇ ਵੱਡੀ ਜ਼ਿੰਮੇਵਾਰੀ ਉਹਨਾਂ ਨੂੰ ਮਿਲਦੀ ਹੈ। ਪਰ ਜਿਵੇਂ ਹੀ ਬੀਤੇ ਸਮੇਂ ਦਰਮਿਆਨ ਦੇਖਿਆ ਗਿਆ ਕਿ ਲੋਕ ਸਭਾ ਚੋਣਾਂ ਦੇ ਵਿਚਕਾਰ ਹੀ ਵੱਡਾ ਸਿਆਸੀ ਸੰਕਟ ਹੈ ਜਿਹੜਾ ਬੀਜੇਪੀ ਲਈ ਖੜਾ ਹੋ ਜਾਂਦਾ ਹੈ ਕਿ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ ਤੇ ਕਿਸਾਨਾਂ ਦੇ ਰੋਹ ਅੱਗੇ ਝੁਕਦੀ ਹੋਈ ਸਰਕਾਰ ਕਿਤੇ ਨਾ ਕਿਤੇ ਵੱਡਾ ਫੈਸਲਾ ਲੈਂਦੀ ਹੋਈ ਨਜ਼ਰ ਆਉਂਦੀ ਹੈ ਤੇ ਬੀਜੇਪੀ ਵੱਲੋਂ ਵੱਡਾ ਫੈਸਲਾ ਲਿਆ ਜਾਂਦਾ ਹੈ ਕਿ ਸੀਐਮ ਚਿਹਰਾ ਜਿਹੜਾ ਹਰਿਆਣੇ ਦਾ ਬਦਲ ਦਿੱਤਾ ਜਾਂਦਾ, ਤਾਂ ਮਨੋਹਰ ਲਾਲ ਖੱਟਰ ਦੀ ਥਾਂ ਸੈਣੀ ਨਾਇਬ ਸੈਣੀ ਨੂੰ ਜਿਹੜਾ ਸੀਐਮ ਬਣਾਇਆ ਜਾਂਦਾ ਅਤੇ ਇਸ ਦੇ ਦਰਮਿਆਨ ਹੀ ਸਭ ਕੁਝ ਹੁੰਦਾ ਹੈ ਕਿ ਜੇਜੇਪੀ ਵੀ ਪੱਲਾ ਝਾੜ ਦਿੰਦੀ ਹੈ ਬੀਜੇਪੀ ਤੋਂ, ਤਾਂ ਬੀਜੇਪੀ ਤੋਂ ਵੱਖ ਹੁੰਦੀ ਹੈ, ਜਿਸ ਬਾਰੇ ਸਿਆਸੀ ਜਿਹੜੇ ਸਮੀਕਰਨ ਨੇ ਉਹ ਬਦਲਦੇ ਹੋਏ ਨਜ਼ਰ ਆਉਂਦੇ ਆ ਅਤੇ ਇਸ ਬਾਰੇ ਕਿਹਾ ਜਾਂਦਾ ਹੈ ਕਿ ਚੋਣਾਂ ਲੜਨ ਦੇ ਲਈ ਸਭ ਕੁਝ ਕੀਤਾ ਗਿਆ ਸੀ, ਪਰ ਕੀ ਕੁਝ ਹੱਥ ਲੱਗਿਆ ਉਹ ਚੋਣਾਂ ਦੇ ਨਤੀਜਿਆਂ ਨੇ ਸਭ ਸਾਫ਼ ਕਰ ਦਿੱਤਾ ਹੈ। ਤਾਂ ਹੁਣ ਜੇਜੇਪੀ ਨੂੰ ਇੱਕ ਤੋਂ ਬਾਅਦ ਇੱਕ ਝਟਕਾ ਜਿਹੜਾ ਲੱਗਦਾ ਹੋਇਆ ਨਜ਼ਰ ਆ ਰਿਹਾ। ਪਿਛਲੇ ਚੌਵੀ ਘੰਟਿਆਂ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਵਿੱਚ ਚਾਰ ਵਿਧਾਇਕਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਕੇ ਦੂਜੀਆਂ ਪਾਰਟੀਆਂ ਵੱਲ ਰੁਖ ਕੀਤਾ, ਜਿਸ ਵਿੱਚ ਕਿ ਅਨੂਪ ਧਨਕ ਧਾਨਕ, ਰਾਮਕਰਨ ਕਾਲਾ, ਈਸ਼ਵਰ ਸਿੰਘ, ਦਵਿੰਦਰ ਸਿੰਘ ਬਬਲੀ ਨੇ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਅਤੇ ਦੂਜੀਆਂ ਪਾਰਟੀਆਂ ਵੱਲ ਰੁਖ ਕੀਤਾ ਹੋਇਆ। ਤਾਂ ਇੱਕ ਤੋਂ ਬਾਅਦ ਇੱਕ ਝਟਕਾ ਜਿਹੜਾ ਉਹ ਜੇਜੇਪੀ ਨੂੰ ਲੱਗਦਾ ਹੋਇਆ ਨਜ਼ਰ ਆ ਰਿਹਾ। ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਦਾ ਵਿਗਲ ਵੱਜ ਚੁੱਕਿਆ ਤੇ ਜਿਵੇਂ ਹੀ ਚੋਣਾਂ ਦਾ ਐਲਾਨ ਹੋਇਆ ਤੇ ਇਸੇ ਦੇ ਨਾਲ ਸਿਆਸੀ ਸਮੀਕਰਨ ਬਦਲਦੇ ਨਜ਼ਰ ਆ ਰਹੇ ਨੇ, ਜੋੜ ਤੋੜ ਦੀ ਰਣਨੀਤੀ ਆ ਉਹ ਸ਼ੁਰੂ ਹੋ ਚੁੱਕੀ ਹੈ ਤੇ ਇੱਕ ਤੋਂ ਇੱਕ ਪਾਰਟੀ ਹੈ ਜਿਹੜੀ ਉਹ ਲੀਡਰਾਂ ਵੱਲੋਂ ਬਦਲੀ ਜਾ ਰਹੀ ਹੈ ਤੇ ਕਈ ਲੀਡਰ ਜਿੱਥੇ ਬੀਜੇਪੀ ਦਾ ਰੁਖ ਕਰ ਰਹੇ ਆ ਤੇ ਉੱਥੇ ਹੀ ਕਾਂਗਰਸ ਪਾਰਟੀ ਵੱਲ ਵੀ ਕਈ ਲੀਡਰ ਜਾਂਦੇ ਹੋਏ ਨਜ਼ਰ ਆ ਰਹੇ ਆ। ਤਾਂ ਉੱਥੇ ਹੀ ਜੇਜੇਪੀ ਜੋ ਬੀਤੇ ਵਿਧਾਨ ਸਭਾ ਚੋਣਾਂ ਵਿੱਚ ਜਿਹੜਾ ਵੱਡਿਆ ਜਿਹੜਾ ਕਮਾਲ ਕਰਦੀ ਹੈ ਕਿ ਕਈ ਜਿਹੜੀਆਂ ਸੀਟਾਂ ਤੇ ਜਿੱਤ ਦਰਜ ਕਰਕੇ ਡਿਪਟੀ ਸੀਐਮ ਤੱਕ ਦਾ ਅਹੁਦਾ ਜਿਹੜਾ ਉਹ ਜੇਜੇਪੀ ਦੇ ਆਗੂ ਦੁਸ਼ਯੰਤ ਚੌਟਾਲਾ ਦੇ ਹਿੱਸੇ ਆਉਂਦਾ ਹੈ। ਪਰ ਇਸ ਵਾਰ ਵਿਧਾਨ ਸਭਾ ਚੋਣਾਂ 'ਚ ਖੇਰੂ ਖੇਰੂ ਹੁੰਦੀ ਨਜ਼ਰ ਆ ਰਹੀ ਹੈ ਜੇਜੇਪੀ। ਹਾਲਾਂਕਿ ਦੁਸ਼ਯੰਤ ਚੌਟਾਲਾ ਜਿਹੜੇ ਜ਼ਮੀਨੀ ਪੱਧਰ ਤੇ ਜਿਹੜੇ ਆ ਪਾਰਟੀ ਨੂੰ ਲੈ ਕੇ ਚੱਲ ਰਹੇ ਨੇ ਤੇ ਪਾਰਟੀ ਦੇ ਲਈ ਹਰ ਪੱਖ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਧਰ ਪਾਰਟੀ ਦੀ ਰਣਨੀਤੀ ਤੋਂ ਖੁਸ਼ ਨਜ਼ਰ ਨਹੀਂ ਆ ਰਹੇ ਵਿਧਾਇਕ। ਤਾਂ ਵਿਧਾਇਕ ਤੇ ਸਾਬਕਾ ਮੰਤਰੀ ਖੁਸ਼ ਨਜ਼ਰ ਨਹੀਂ ਆ ਰਹੇ ਜੇਜੇਪੀ ਪਾਰਟੀ ਦੀ ਰਣਨੀਤੀ ਤੋਂ ਅਤੇ ਇਸੇ ਦੇ ਚੱਲਦਿਆਂ ਪਾਰਟੀ ਨੂੰ ਅਲਵਿਦਾ ਕਹਿ ਕੇ ਦੂਜੀਆਂ ਪਾਰਟੀਆਂ ਵੱਲ ਜਾ ਰਹੇ ਨੇ ਵਿਧਾਇਕ ਤੇ ਸਾਬਕਾ ਮੰਤਰੀ। ਤਾਂ ਜੇਕਰ ਦੇਖਿਆ ਜਾਵੇ ਕਿ ਬੀਜੇਪੀ ਤੋਂ ਬਾਅਦ ਹੁਣ ਵੱਡੇ ਝਟਕੇ ਆ ਜਿਹੜੇ ਉਹ ਜੇਜੇਪੀ ਨੂੰ ਲੱਗ ਰਹੇ ਨੇ ਅਤੇ ਇੱਕ ਤੋਂ ਇੱਕ ਝਟਕਾ ਜਿਹੜਾ ਪਾਰਟੀਆਂ ਨੂੰ ਲੱਗਦਾ ਹੋਇਆ ਨਜ਼ਰ ਆ ਰਿਹਾ ਤੇ ਸਿਆਸੀ ਬਵਾਲ ਆ ਜਿਹੜਾ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਉੱਠਿਆ ਹੋਇਆ। ਤਾਂ ਜਿੱਥੇ ਨਾਇਬ ਸੈਣੀ ਸਰਕਾਰ ਵੱਲੋਂ ਵੱਡੇ ਐਲਾਨ ਬੀਤੇ ਸਮੇਂ ਦਰਮਿਆਨ ਦੇਖੇ ਗਏ ਦਿੱਤੇ ਗਏ ਆ ਕੀਤੇ ਗਏ ਆ, ਤਾਂ ਇਸੇ ਦੇ ਚੱਲਦਿਆਂ ਹੁਣ ਲੀਡਰਾਂ ਵੱਲੋਂ ਵੀ ਵੱਡੇ ਐਲਾਨ ਕੀਤੇ ਜਾ ਰਹੇ ਆ ਕਿ ਇੱਕ ਤੋਂ ਬਾਅਦ ਇੱਕ ਅਸਤੀਫਾ ਦਿੱਤਾ ਜਾ ਰਿਹਾ ਤੇ ਅਸਤੀਫੇ ਦੇ ਦਰਮਿਆਨ ਹੀ ਦੂਜੀਆਂ ਪਾਰਟੀਆਂ ਵਿੱਚ ਜਾ ਕੇ ਜਿਹੜਾ ਟਿਕਟ ਜਿਹੜੀ ਆ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਜੇਜੇਪੀ ਨੂੰ ਵੱਡੇ ਝਟਕੇ ਜਿਹੜੇ ਹਰਿਆਣੇ ਵਿੱਚ ਲੱਗ ਰਹੇ ਨੇ। ਤਾਂ ਵੱਡੀ ਕਮਾਲ ਆ ਵਿਧਾਨ ਸਭਾ ਚੋਣਾਂ ਵਿੱਚ ਪਿਛਲਿਆਂ ਵਿੱਚ ਜੇਜੇਪੀ ਨੇ ਕੀਤੀ ਸੀ ਕਿ ਪਹਿਲੀ ਵਾਰ ਪਾਰਟੀ ਜਿਹੜੀ ਆ ਬਣਦੀ ਆ ਤੇ ਪਹਿਲੀ ਵਾਰ ਹੀ ਦਸ ਤੋਂ ਵੱਧ ਜਿਹੜੇ ਆ ਵਿਧਾਇਕਾਂ ਤੋਂ ਜਿੱਤ ਜਿਹੜੇ ਆ ਦਰਜ ਕਰਦੇ ਆ ਤੇ ਇਹਨਾਂ ਦੇ ਦਮ ਤੇ ਹੀ ਦੁਸ਼ਯੰਤ ਚੌਟਾਲਾ ਜਿਹੜੇ ਆ ਡਿਪਟੀ ਸੀਐਮ ਹਰਿਆਣਾ ਬਣਦੇ ਆ। ਪਰ ਜਿਵੇਂ ਹੀ ਲੋਕ ਸਭਾ ਚੋਣਾਂ ਦਾ ਐਲਾਨ ਹੁੰਦਾ ਤਾਂ ਸਾਰੇ ਸਿਆਸੀ ਸਮੀਕਰਨ ਫੇਲ ਹੁੰਦੇ ਹੋਏ ਨਜ਼ਰ ਆਉਂਦੇ ਆ ਤੇ ਉਹ ਘੜੀ ਆਉਂਦੀ ਹੈ ਕਿ ਜੇਜੇਪੀ ਬੀਜੇਪੀ ਤੋਂ ਵੱਖ ਹੁੰਦੀ ਨਜ਼ਰ ਆਉਂਦੀ ਹੈ ਤੇ ਆਪਣੇ ਆਪਣੇ ਪਲੇਟਫਾਰਮਾਂ ਤੋਂ ਚੋਣ ਲੜਨ ਦਾ ਐਲਾਨ ਕਰਦੀ ਹੈ। ਪਰ ਚੋਣਾਂ 'ਚ ਜੋ ਕੁਝ ਹੋਇਆ ਉਹ ਲੋਕਾਂ ਨੇ ਆਪਣਾ ਨਤੀਜਾ ਉਹ ਲੀਡਰਾਂ ਦੇ ਝੋਲੀ ਪਾਇਆ। ਪਰ ਉਧਰ ਹੁਣ ਵਿਧਾਨ ਸਭਾ ਚੋਣਾਂ ਦਾ ਵਿਗਲ ਵੱਜ ਚੁੱਕਿਆ ਹੈ, ਬੀਜੇਪੀ ਵੱਲੋਂ ਵੱਡੀ ਜਿਹੜੀ ਆ ਜੋੜ ਤੋੜ ਦੀ ਰਣਨੀਤੀ ਖੇਡੀ ਜਾ ਰਹੀ ਹੈ ਤੇ ਉਧਰ ਜੇਜੇਪੀ ਨੂੰ ਝਟਕੇ ਤੇ ਝਟਕਾ ਲੱਗ ਰਿਹਾ ਤੇ ਕਾਂਗਰਸ ਪਾਰਟੀ ਆਪਣਾ ਇੱਕ ਤੋਂ ਬਾਅਦ ਇੱਕ ਜਿਹੜਾ ਉਹ ਲੀਡਰ ਦਾ ਅਨਾਉਂਸ ਕਰ ਰਹੀ ਹੈ ਅਤੇ ਇੱਕ ਤੋਂ ਬਾਅਦ ਇੱਕ ਵੱਡੇ ਫੈਸਲੇ ਲੈ ਰਹੀ ਹੈ। ਪਰ ਉਧਰ ਜੇਕਰ ਸਿਆਸੀ ਜਿਹੜਾ ਬਵਾਲ ਹੈ ਜਿਹੜਾ ਉਹ ਹਰਿਆਣਾ ਵਿੱਚ ਜ਼ਰੂਰ ਉੱਠਦਾ ਨਜ਼ਰ ਆ ਰਿਹਾ ਤੇ ਦੇਖਣਾ ਹੋਏਗਾ ਕਿ ਜੇਜੇਪੀ ਹੁਣ ਇਹਨਾਂ ਵਿਧਾਨ ਸਭਾ ਚੋਣਾਂ ਵਿੱਚ ਕਿੰਨੀਆਂ ਸੀਟਾਂ ਤੇ ਜਿੱਤ ਦਰਜ ਕਰ ਸਕੇਗੀ। ਚੋਣਾਂ ਦਾ ਵਿਗਲ ਵੱਜਿਆ ਹੈ ਤੇ ਇਸ ਦੇ ਨਾਲ ਹੀ ਸਿਆਸੀ ਹਲਚਲ ਵੀ ਸ਼ੁਰੂ ਹੋ ਚੁੱਕੀ ਹੈ ਤੇ ਜੋੜ ਤੋੜ ਦੀ ਰਣਨੀਤੀ ਵੱਡੇ ਪੱਧਰ ਤੇ ਉੱਠ ਉੱਠਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦਿਆਂ ਹੁਣ ਵੱਡਾ ਬਵਾਲ ਹੈ ਜਿਹੜਾ ਉਹ ਮੱਚ ਚੁੱਕਿਆ ਹੈ। ਤਾਂ ਦੱਸ ਦਈਏ ਕਿ ਚਾਰ ਵਿਧਾਇਕਾਂ ਨੇ ਵੱਡਾ ਅਸਤੀਫਾ ਜਿਹੜਾ ਆਪਣੀ ਪਾਰਟੀ ਨੂੰ ਸੌਂਪ ਦਿੱਤਾ ਹੈ ਤੇ ਚੌਵੀ ਘੰਟਿਆਂ 'ਚ ਚਾਰ ਵਿਧਾਇਕਾਂ ਵੱਲੋਂ ਪਾਰਟੀ ਨੂੰ ਅਲਵਿਦਾ ਕਿਹਾ ਗਿਆ। ਤਾਂ ਦੱਸ ਦਈਏ ਕਿ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਦਾ ਵਿਗਲ ਵੱਜ ਚੁੱਕਿਆ ਹੈ ਤੇ ਇਸ ਦੇ ਦਰਮਿਆਨ ਇੱਕ ਤੋਂ ਬਾਅਦ ਇੱਕ ਝਟਕਾ ਜਿਹੜਾ ਪਾਰਟੀਆਂ ਨੂੰ ਲੱਗ ਰਿਹਾ। ਸਭ ਤੋਂ ਵੱਡੇ ਝਟਕੇ ਜੇਕਰ ਦੇਖਿਆ ਜਾ ਰਿਹਾ ਹੈ ਤਾਂ ਜੇਜੇਪੀ ਪਾਰਟੀ ਨੂੰ ਲੱਗਦੇ ਹੋਏ ਨਜ਼ਰ ਆ ਰਿਹਾ ਹੈ ਕਿ ਇੱਕ ਸਾਬਕਾ ਮੰਤਰੀ ਤੇ ਤਿੰਨ ਵਿਧਾਇਕਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਕੇ ਹੁਣ ਦੂਜੀਆਂ ਪਾਰਟੀਆਂ ਵੱਲ ਰੁਖ ਕਰ ਲਿਆ, ਜਿਸ ਦੇ ਚੱਲਦਿਆਂ ਕਿਹਾ ਜਾ ਰਿਹਾ ਹੈ ਕਿ ਇਸ ਇਹਨਾਂ ਵਿੱਚੋਂ ਜ਼ਿਆਦਾਤਰ ਵਿਧਾਇਕ ਬੀਜੇਪੀ ਦੇ ਸੰਪਰਕ ਵਿੱਚ ਚੱਲ ਰਹੇ ਨੇ ਤੇ ਬੀਜੇਪੀ ਤੋਂ ਟਿਕਟ ਲੈ ਕੇ ਦੁਬਾਰਾ ਚੋਣ ਲੜਦੇ ਹੋਏ ਇਹਨਾਂ ਵਿੱਚੋਂ ਜ਼ਿਆਦਾਤਰ ਵਿਧਾਇਕ ਨਜ਼ਰ ਆ ਸਕਦੇ ਨੇ। ਤਾਂ ਦੁਸ਼ਯੰਤ ਚੌਟਾਲਾ ਜੋ ਕਿ ਜੇਜੇਪੀ ਪਾਰਟੀ ਖੜੀ ਕਰਦੇ ਨੇ ਪਿਛਲੀਆਂ ਵਿਧਾਨ ਸਭਾ ਚੋਣਾਂ ਦਰਮਿਆਨ ਅਤੇ ਵੱਡੀ ਜਿੱਤ ਹੈ ਜਿਹੜੀ ਉਹ ਦਰਜ ਕਰਦੇ ਆ ਤੇ ਡਿਪਟੀ ਸੀਐਮ ਹਰਿਆਣਾ ਬਣਦੇ ਆ ਤੇ ਵੱਡੀ ਜ਼ਿੰਮੇਵਾਰੀ ਉਹਨਾਂ ਨੂੰ ਮਿਲਦੀ ਹੈ। ਪਰ ਜਿਵੇਂ ਹੀ ਬੀਤੇ ਸਮੇਂ ਦਰਮਿਆਨ ਦੇਖਿਆ ਗਿਆ ਕਿ ਲੋਕ ਸਭਾ ਚੋਣਾਂ ਦੇ ਵਿਚਕਾਰ ਹੀ ਵੱਡਾ ਸਿਆਸੀ ਸੰਕਟ ਹੈ ਜਿਹੜਾ ਬੀਜੇਪੀ ਲਈ ਖੜਾ ਹੋ ਜਾਂਦਾ ਹੈ ਕਿ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ ਤੇ ਕਿਸਾਨਾਂ ਦੇ ਰੋਹ ਅੱਗੇ ਝੁਕਦੀ ਹੋਈ ਸਰਕਾਰ ਕਿਤੇ ਨਾ ਕਿਤੇ ਵੱਡਾ ਫੈਸਲਾ ਲੈਂਦੀ ਹੋਈ ਨਜ਼ਰ ਆਉਂਦੀ ਹੈ ਤੇ ਬੀਜੇਪੀ ਵੱਲੋਂ ਵੱਡਾ ਫੈਸਲਾ ਲਿਆ ਜਾਂਦਾ ਹੈ ਕਿ ਸੀਐਮ ਚਿਹਰਾ ਜਿਹੜਾ ਹਰਿਆਣੇ ਦਾ ਬਦਲ ਦਿੱਤਾ ਜਾਂਦਾ, ਤਾਂ ਮਨੋਹਰ ਲਾਲ ਖੱਟਰ ਦੀ ਥਾਂ ਸੈਣੀ ਨਾਇਬ ਸੈਣੀ ਨੂੰ ਜਿਹੜਾ ਸੀਐਮ ਬਣਾਇਆ ਜਾਂਦਾ ਅਤੇ ਇਸ ਦੇ ਦਰਮਿਆਨ ਹੀ ਸਭ ਕੁਝ ਹੁੰਦਾ ਹੈ ਕਿ ਜੇਜੇਪੀ ਵੀ ਪੱਲਾ ਝਾੜ ਦਿੰਦੀ ਹੈ ਬੀਜੇਪੀ ਤੋਂ, ਤਾਂ ਬੀਜੇਪੀ ਤੋਂ ਵੱਖ ਹੁੰਦੀ ਹੈ, ਜਿਸ ਬਾਰੇ ਸਿਆਸੀ ਜਿਹੜੇ ਸਮੀਕਰਨ ਨੇ ਉਹ ਬਦਲਦੇ ਹੋਏ ਨਜ਼ਰ ਆਉਂਦੇ ਆ ਅਤੇ ਇਸ ਬਾਰੇ ਕਿਹਾ ਜਾਂਦਾ ਹੈ ਕਿ ਚੋਣਾਂ ਲੜਨ ਦੇ ਲਈ ਸਭ ਕੁਝ ਕੀਤਾ ਗਿਆ ਸੀ, ਪਰ ਕੀ ਕੁਝ ਹੱਥ ਲੱਗਿਆ ਉਹ ਚੋਣਾਂ ਦੇ ਨਤੀਜਿਆਂ ਨੇ ਸਭ ਸਾਫ਼ ਕਰ ਦਿੱਤਾ ਹੈ। ਤਾਂ ਹੁਣ ਜੇਜੇਪੀ ਨੂੰ ਇੱਕ ਤੋਂ ਬਾਅਦ ਇੱਕ ਝਟਕਾ ਜਿਹੜਾ ਲੱਗਦਾ ਹੋਇਆ ਨਜ਼ਰ ਆ ਰਿਹਾ। ਪਿਛਲੇ ਚੌਵੀ ਘੰਟਿਆਂ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਵਿੱਚ ਚਾਰ ਵਿਧਾਇਕਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਕੇ ਦੂਜੀਆਂ ਪਾਰਟੀਆਂ ਵੱਲ ਰੁਖ ਕੀਤਾ, ਜਿਸ ਵਿੱਚ ਕਿ ਅਨੂਪ ਧਨਕ ਧਾਨਕ, ਰਾਮਕਰਨ ਕਾਲਾ, ਈਸ਼ਵਰ ਸਿੰਘ, ਦਵਿੰਦਰ ਸਿੰਘ ਬਬਲੀ ਨੇ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਅਤੇ ਦੂਜੀਆਂ ਪਾਰਟੀਆਂ ਵੱਲ ਰੁਖ ਕੀਤਾ ਹੋਇਆ ਹੈ। ਤਾਂ ਇੱਕ ਤੋਂ ਬਾਅਦ ਇੱਕ ਝਟਕਾ ਜਿਹੜਾ ਉਹ ਜੇਜੇਪੀ ਨੂੰ ਲੱਗਦਾ ਹੋਇਆ ਨਜ਼ਰ ਆ ਰਿਹਾ। ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਦਾ ਵਿਗਲ ਵੱਜ ਚੁੱਕਿਆ ਤੇ ਜਿਵੇਂ ਹੀ ਚੋਣਾਂ ਦਾ ਐਲਾਨ ਹੋਇਆ ਤੇ ਇਸੇ ਦੇ ਨਾਲ ਸਿਆਸੀ ਸਮੀਕਰਨ ਬਦਲਦੇ ਨਜ਼ਰ ਆ ਰਹੇ ਨੇ, ਜੋੜ ਤੋੜ ਦੀ ਰਣਨੀਤੀ ਆ ਉਹ ਸ਼ੁਰੂ ਹੋ ਚੁੱਕੀ ਹੈ ਤੇ ਇੱਕ ਤੋਂ ਇੱਕ ਪਾਰਟੀ ਹੈ ਜਿਹੜੀ ਉਹ ਲੀਡਰਾਂ ਵੱਲੋਂ ਬਦਲੀ ਜਾ ਰਹੀ ਹੈ ਤੇ ਕਈ ਲੀਡਰ ਜਿੱਥੇ ਬੀਜੇਪੀ ਦਾ ਰੁਖ ਕਰ ਰਹੇ ਆ ਤੇ ਉੱਥੇ ਹੀ ਕਾਂਗਰਸ ਪਾਰਟੀ ਵੱਲ ਵੀ ਕਈ ਲੀਡਰ ਜਾਂਦੇ ਹੋਏ ਨਜ਼ਰ ਆ ਰਹੇ ਆ। ਤਾਂ ਉੱਥੇ ਹੀ ਜੇਜੇਪੀ ਜੋ ਬੀਤੇ ਵਿਧਾਨ ਸਭਾ ਚੋਣਾਂ ਵਿੱਚ ਜਿਹੜਾ ਵੱਡਿਆ ਜਿਹੜਾ ਕਮਾਲ ਕਰਦੀ ਹੈ ਕਿ ਕਈ ਜਿਹੜੀਆਂ ਸੀਟਾਂ ਤੇ ਜਿੱਤ ਦਰਜ ਕਰਕੇ ਡਿਪਟੀ ਸੀਐਮ ਤੱਕ ਦਾ ਅਹੁਦਾ ਜਿਹੜਾ ਉਹ ਜੇਜੇਪੀ ਦੇ ਆਗੂ ਦੁਸ਼ਯੰਤ ਚੌਟਾਲਾ ਦੇ ਹਿੱਸੇ ਆਉਂਦਾ ਹੈ। ਪਰ ਇਸ ਵਾਰ ਵਿਧਾਨ ਸਭਾ ਚੋਣਾਂ 'ਚ ਖੇਰੂ ਖੇਰੂ ਹੁੰਦੀ ਨਜ਼ਰ ਆ ਰਹੀ ਹੈ ਜੇਜੇਪੀ। ਹਾਲਾਂਕਿ ਦੁਸ਼ਯੰਤ ਚੌਟਾਲਾ ਜਿਹੜੇ ਜ਼ਮੀਨੀ ਪੱਧਰ ਤੇ ਜਿਹੜੇ ਆ ਪਾਰਟੀ ਨੂੰ ਲੈ ਕੇ ਚੱਲ ਰਹੇ ਨੇ ਤੇ ਪਾਰਟੀ ਦੇ ਲਈ ਹਰ ਪੱਖ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਧਰ ਪਾਰਟੀ ਦੀ ਰਣਨੀਤੀ ਤੋਂ ਖੁਸ਼ ਨਜ਼ਰ ਨਹੀਂ ਆ ਰਹੇ ਵਿਧਾਇਕ। ਤਾਂ ਵਿਧਾਇਕ ਤੇ ਸਾਬਕਾ ਮੰਤਰੀ ਖੁਸ਼ ਨਜ਼ਰ ਨਹੀਂ ਆ ਰਹੇ ਜੇਜੇਪੀ ਪਾਰਟੀ ਦੀ ਰਣਨੀਤੀ ਤੋਂ ਅਤੇ ਇਸੇ ਦੇ ਚੱਲਦਿਆਂ ਪਾਰਟੀ ਨੂੰ ਅਲਵਿਦਾ ਕਹਿ ਕੇ ਦੂਜੀਆਂ ਪਾਰਟੀਆਂ ਵੱਲ ਜਾ ਰਹੇ ਨੇ ਵਿਧਾਇਕ ਤੇ ਸਾਬਕਾ ਮੰਤਰੀ। ਤਾਂ ਜੇਕਰ ਦੇਖਿਆ ਜਾਵੇ ਕਿ ਬੀਜੇਪੀ ਤੋਂ ਬਾਅਦ ਹੁਣ ਵੱਡੇ ਝਟਕੇ ਆ ਜਿਹੜੇ ਉਹ ਜੇਜੇਪੀ ਨੂੰ ਲੱਗ ਰਹੇ ਨੇ ਅਤੇ ਇੱਕ ਤੋਂ ਇੱਕ ਝਟਕਾ ਜਿਹੜਾ ਪਾਰਟੀਆਂ ਨੂੰ ਲੱਗਦਾ ਹੋਇਆ ਨਜ਼ਰ ਆ ਰਿਹਾ ਤੇ ਸਿਆਸੀ ਬਵਾਲ ਆ ਜਿਹੜਾ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਉੱਠਿਆ ਹੋਇਆ। ਤਾਂ ਜਿੱਥੇ ਨਾਇਬ ਸੈਣੀ ਸਰਕਾਰ ਵੱਲੋਂ ਵੱਡੇ ਐਲਾਨ ਬੀਤੇ ਸਮੇਂ ਦਰਮਿਆਨ ਦੇਖੇ ਗਏ ਦਿੱਤੇ ਗਏ ਆ ਕੀਤੇ ਗਏ ਆ, ਤਾਂ ਇਸੇ ਦੇ ਚੱਲਦਿਆਂ ਹੁਣ ਲੀਡਰਾਂ ਵੱਲੋਂ ਵੀ ਵੱਡੇ ਐਲਾਨ ਕੀਤੇ ਜਾ ਰਹੇ ਆ ਕਿ ਇੱਕ ਤੋਂ ਬਾਅਦ ਇੱਕ ਅਸਤੀਫਾ ਦਿੱਤਾ ਜਾ ਰਿਹਾ ਤੇ ਅਸਤੀਫੇ ਦੇ ਦਰਮਿਆਨ ਹੀ ਦੂਜੀਆਂ ਪਾਰਟੀਆਂ ਵਿੱਚ ਜਾ ਕੇ ਜਿਹੜਾ ਟਿਕਟ ਜਿਹੜੀ ਆ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਜੇਜੇਪੀ ਨੂੰ ਵੱਡੇ ਝਟਕੇ ਜਿਹੜੇ ਹਰਿਆਣੇ ਵਿੱਚ ਲੱਗ ਰਹੇ ਨੇ। ਤਾਂ ਵੱਡੀ ਕਮਾਲ ਹੈ ਵਿਧਾਨ ਸਭਾ ਚੋਣਾਂ ਵਿੱਚ ਪਿਛਲੀਆਂ ਵਿੱਚ ਜੇਜੇਪੀ ਨੇ ਕੀਤੀ ਸੀ ਕਿ ਪਹਿਲੀ ਵਾਰ ਪਾਰਟੀ ਜਿਹੜੀ ਆ ਬਣਦੀ ਆ ਤੇ ਪਹਿਲੀ ਵਾਰ ਹੀ ਦਸ ਤੋਂ ਵੱਧ ਜਿਹੜੇ ਆ ਵਿਧਾਇਕਾਂ ਤੋਂ ਜਿੱਤ ਜਿਹੜੇ ਆ ਦਰਜ ਕਰਦੇ ਆ ਤੇ ਇਹਨਾਂ ਦੇ ਦਮ ਤੇ ਹੀ ਦੁਸ਼ਯੰਤ ਚੌਟਾਲਾ ਜਿਹੜੇ ਆ ਡਿਪਟੀ ਸੀਐਮ ਹਰਿਆਣਾ ਬਣਦੇ ਆ। ਪਰ ਜਿਵੇਂ ਹੀ ਲੋਕ ਸਭਾ ਚੋਣਾਂ ਦਾ ਐਲਾਨ ਹੁੰਦਾ ਤਾਂ ਸਾਰੇ ਸਿਆਸੀ ਸਮੀਕਰਨ ਫੇਲ ਹੁੰਦੇ ਹੋਏ ਨਜ਼ਰ ਆਉਂਦੇ ਆ ਤੇ ਉਹ ਘੜੀ ਆਉਂਦੀ ਹੈ ਕਿ ਜੇਜੇਪੀ ਬੀਜੇਪੀ ਤੋਂ ਵੱਖ ਹੁੰਦੀ ਨਜ਼ਰ ਆਉਂਦੀ ਹੈ ਤੇ ਆਪਣੇ ਆਪਣੇ ਪਲੇਟਫਾਰਮਾਂ ਤੋਂ ਚੋਣ ਲੜਨ ਦਾ ਐਲਾਨ ਕਰਦੀ ਹੈ। ਪਰ ਚੋਣਾਂ 'ਚ ਜੋ ਕੁਝ ਹੋਇਆ ਉਹ ਲੋਕਾਂ ਨੇ ਆਪਣਾ ਨਤੀਜਾ ਉਹ ਲੀਡਰਾਂ ਦੇ ਝੋਲੀ ਪਾਇਆ। ਪਰ ਉਧਰ ਹੁਣ ਵਿਧਾਨ ਸਭਾ ਚੋਣਾਂ ਦਾ ਵਿਗਲ ਵੱਜ ਚੁੱਕਿਆ ਹੈ, ਬੀਜੇਪੀ ਵੱਲੋਂ ਵੱਡੀ ਜਿਹੜੀ ਆ ਜੋੜ ਤੋੜ ਦੀ ਰਣਨੀਤੀ ਖੇਡੀ ਜਾ ਰਹੀ ਹੈ ਤੇ ਉਧਰ ਜੇਜੇਪੀ ਨੂੰ ਝਟਕੇ ਤੇ ਝਟਕਾ ਲੱਗ ਰਿਹਾ ਤੇ ਕਾਂਗਰਸ ਪਾਰਟੀ ਆਪਣਾ ਇੱਕ ਤੋਂ ਬਾਅਦ ਇੱਕ ਜਿਹੜਾ ਉਹ ਲੀਡਰ ਦਾ ਅਨਾਉਂਸ ਕਰ ਰਹੀ ਹੈ ਅਤੇ ਇੱਕ ਤੋਂ ਬਾਅਦ ਇੱਕ ਵੱਡੇ ਫੈਸਲੇ ਲੈ ਰਹੀ ਆ। ਪਰ ਉਧਰ ਜੇਕਰ ਸਿਆਸੀ ਜਿਹੜਾ ਬਵਾਲ ਹੈ ਜਿਹੜਾ ਉਹ ਹਰਿਆਣਾ ਵਿੱਚ ਜ਼ਰੂਰ ਉੱਠਦਾ ਨਜ਼ਰ ਆ ਰਿਹਾ ਤੇ ਦੇਖਣਾ ਹੋਏਗਾ ਕਿ ਜੇਜੇਪੀ ਹੁਣ ਇਹਨਾਂ ਵਿਧਾਨ ਸਭਾ ਚੋਣਾਂ ਵਿੱਚ ਕਿੰਨੀਆਂ ਸੀਟਾਂ ਤੇ ਜਿੱਤ ਦਰਜ ਕਰ ਸਕੇਗੀ। ਚੋਣਾਂ ਦਾ ਵਿਗਲ ਵੱਜਿਆ ਹੈ ਤੇ ਇਸ ਦੇ ਨਾਲ ਹੀ ਸਿਆਸੀ ਹਲਚਲ ਵੀ ਸ਼ੁਰੂ ਹੋ ਚੁੱਕੀ ਹੈ ਤੇ ਜੋੜ ਤੋੜ ਦੀ ਰਣਨੀਤੀ ਵੱਡੇ ਪੱਧਰ ਤੇ ਉੱਠ ਉੱਠਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦਿਆਂ ਹੁਣ ਵੱਡਾ ਬਵਾਲ ਹੈ ਜਿਹੜਾ ਉਹ ਮੱਚ ਚੁੱਕਿਆ ਹੈ। ਤਾਂ ਦੱਸ ਦਈਏ ਕਿ ਚਾਰ ਵਿਧਾਇਕਾਂ ਨੇ ਵੱਡਾ ਅਸਤੀਫਾ ਜਿਹੜਾ ਆਪਣੀ ਪਾਰਟੀ ਨੂੰ ਸੌਂਪ ਦਿੱਤਾ ਹੈ ਤੇ ਚੌਵੀ ਘੰਟਿਆਂ 'ਚ ਚਾਰ ਵਿਧਾਇਕਾਂ ਵੱਲੋਂ ਪਾਰਟੀ ਨੂੰ ਅਲਵਿਦਾ ਕਿਹਾ ਗਿਆ ਹੈ। ਤਾਂ ਦੱਸ ਦਈਏ ਕਿ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਦਾ ਵਿਗਲ ਵੱਜ ਚੁੱਕਿਆ ਹੈ ਤੇ ਇਸ ਦੇ ਦਰਮਿਆਨ ਇੱਕ ਤੋਂ ਬਾਅਦ ਇੱਕ ਝਟਕਾ ਜਿਹੜਾ ਪਾਰਟੀਆਂ ਨੂੰ ਲੱਗ ਰਿਹਾ ਹੈ। ਸਭ ਤੋਂ ਵੱਡੇ ਝਟਕੇ ਜੇਕਰ ਦੇਖਿਆ ਜਾ ਰਿਹਾ ਹੈ ਤਾਂ ਜੇਜੇਪੀ ਪਾਰਟੀ ਨੂੰ ਲੱਗਦੇ ਹੋਏ ਨਜ਼ਰ ਆ ਰਿਹਾ ਹੈ ਕਿ ਇੱਕ ਸਾਬਕਾ ਮੰਤਰੀ ਤੇ ਤਿੰਨ ਵਿਧਾਇਕਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਕੇ ਹੁਣ ਦੂਜੀਆਂ ਪਾਰਟੀਆਂ ਵੱਲ ਰੁਖ ਕਰ ਲਿਆ, ਜਿਸ ਦੇ ਚੱਲਦਿਆਂ ਕਿਹਾ ਜਾ ਰਿਹਾ ਹੈ ਕਿ ਇਸ ਇਹਨਾਂ ਵਿੱਚੋਂ ਜ਼ਿਆਦਾਤਰ ਵਿਧਾਇਕ ਬੀਜੇਪੀ ਦੇ ਸੰਪਰਕ ਵਿੱਚ ਚੱਲ ਰਹੇ ਨੇ ਤੇ ਬੀਜੇਪੀ ਤੋਂ ਟਿਕਟ ਲੈ ਕੇ ਦੁਬਾਰਾ ਚੋਣ ਲੜਦੇ ਹੋਏ ਇਹਨਾਂ ਵਿੱਚੋਂ ਜ਼ਿਆਦਾਤਰ ਵਿਧਾਇਕ ਨਜ਼ਰ ਆ ਸਕਦੇ ਨੇ। ਤਾਂ ਦੁਸ਼ਯੰਤ ਚੌਟਾਲਾ ਜੋ ਕਿ ਜੇਜੇਪੀ ਪਾਰਟੀ ਖੜੀ ਕਰਦੇ ਨੇ ਪਿਛਲੀਆਂ ਵਿਧਾਨ ਸਭਾ ਚੋਣਾਂ ਦਰਮਿਆਨ ਅਤੇ ਵੱਡੀ ਜਿੱਤ ਹੈ ਜਿਹੜੀ ਉਹ ਦਰਜ ਕਰਦੇ ਆ ਤੇ ਡਿਪਟੀ ਸੀਐਮ ਹਰਿਆਣਾ ਬਣਦੇ ਆ ਤੇ ਵੱਡੀ ਜ਼ਿੰਮੇਵਾਰੀ ਉਹਨਾਂ ਨੂੰ ਮਿਲਦੀ ਹੈ। ਪਰ ਜਿਵੇਂ ਹੀ ਬੀਤੇ ਸਮੇਂ ਦਰਮਿਆਨ ਦੇਖਿਆ ਗਿਆ ਕਿ ਲੋਕ ਸਭਾ ਚੋਣਾਂ ਦੇ ਵਿਚਕਾਰ ਹੀ ਵੱਡਾ ਸਿਆਸੀ ਸੰਕਟ ਹੈ ਜਿਹੜਾ ਬੀਜੇਪੀ ਲਈ ਖੜਾ ਹੋ ਜਾਂਦਾ ਹੈ ਕਿ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ ਤੇ ਕਿਸਾਨਾਂ ਦੇ ਰੋਹ ਅੱਗੇ ਝੁਕਦੀ ਹੋਈ ਸਰਕਾਰ ਕਿਤੇ ਨਾ ਕਿਤੇ ਵੱਡਾ ਫੈਸਲਾ ਲੈਂਦੀ ਹੋਈ ਨਜ਼ਰ ਆਉਂਦੀ ਹੈ ਤੇ ਬੀਜੇਪੀ ਵੱਲੋਂ ਵੱਡਾ ਫੈਸਲਾ ਲਿਆ ਜਾਂਦਾ ਹੈ ਕਿ ਸੀਐਮ ਚਿਹਰਾ ਜਿਹੜਾ ਹਰਿਆਣੇ ਦਾ ਬਦਲ ਦਿੱਤਾ ਜਾਂਦਾ, ਤਾਂ ਮਨੋਹਰ ਲਾਲ ਖੱਟਰ ਦੀ ਥਾਂ ਸੈਣੀ ਨਾਇਬ ਸੈਣੀ ਨੂੰ ਜਿਹੜਾ ਸੀਐਮ ਬਣਾਇਆ ਜਾਂਦਾ ਅਤੇ ਇਸ ਦੇ ਦਰਮਿਆਨ ਹੀ ਸਭ ਕੁਝ ਹੁੰਦਾ ਹੈ ਕਿ ਜੇਜੇਪੀ ਵੀ ਪੱਲਾ ਝਾੜ ਦਿੰਦੀ ਹੈ ਬੀਜੇਪੀ ਤੋਂ, ਤਾਂ ਬੀਜੇਪੀ ਤੋਂ ਵੱਖ ਹੁੰਦੀ ਹੈ, ਜਿਸ ਬਾਰੇ ਸਿਆਸੀ ਜਿਹੜੇ ਸਮੀਕਰਨ ਨੇ ਉਹ ਬਦਲਦੇ ਹੋਏ ਨਜ਼ਰ ਆਉਂਦੇ ਆ ਅਤੇ ਇਸ ਬਾਰੇ ਕਿਹਾ ਜਾਂਦਾ ਹੈ ਕਿ ਚੋਣਾਂ ਲੜਨ ਦੇ ਲਈ ਸਭ ਕੁਝ ਕੀਤਾ ਗਿਆ ਸੀ, ਪਰ ਕੀ ਕੁਝ ਹੱਥ ਲੱਗਿਆ ਉਹ ਚੋਣਾਂ ਦੇ ਨਤੀਜਿਆਂ ਨੇ ਸਭ ਸਾਫ਼ ਕਰ ਦਿੱਤਾ ਹੈ। ਤਾਂ ਹੁਣ ਜੇਜੇਪੀ ਨੂੰ ਇੱਕ ਤੋਂ ਬਾਅਦ ਇੱਕ ਝਟਕਾ ਜਿਹੜਾ ਲੱਗਦਾ ਹੋਇਆ ਨਜ਼ਰ ਆ ਰਿਹਾ। ਪਿਛਲੇ ਚੌਵੀ ਘੰਟਿਆਂ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਵਿੱਚ ਚਾਰ ਵਿਧਾਇਕਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਕੇ ਦੂਜੀਆਂ ਪਾਰਟੀਆਂ ਵੱਲ ਰੁਖ ਕੀਤਾ, ਜਿਸ ਵਿੱਚ ਕਿ ਅਨੂਪ ਧਨਕ ਧਾਨਕ, ਰਾਮਕਰਨ ਕਾਲਾ, ਈਸ਼ਵਰ ਸਿੰਘ, ਦਵਿੰਦਰ ਸਿੰਘ ਬਬਲੀ ਨੇ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਅਤੇ ਦੂਜੀਆਂ ਪਾਰਟੀਆਂ ਵੱਲ ਰੁਖ ਕੀਤਾ ਹੋਇਆ। ਤਾਂ ਇੱਕ ਤੋਂ ਬਾਅਦ ਇੱਕ ਝਟਕਾ ਜਿਹੜਾ ਉਹ ਜੇਜੇਪੀ ਨੂੰ ਲੱਗਦਾ ਹੋਇਆ ਨਜ਼ਰ ਆ ਰਿਹਾ। ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਜਿਵੇਂ ਹੀ ਚੋਣਾਂ ਦਾ ਐਲਾਨ ਹੋਇਆ ਤੇ ਇਸੇ ਦੇ ਨਾਲ ਸਿਆਸੀ ਸਮੀਕਰਨ ਬਦਲਦੇ ਨਜ਼ਰ ਆ ਰਹੇ ਨੇ, ਜੋੜ ਤੋੜ ਦੀ ਰਣਨੀਤੀ ਆ ਉਹ ਸ਼ੁਰੂ ਹੋ ਚੁੱਕੀ ਹੈ ਤੇ ਇੱਕ ਤੋਂ ਇੱਕ ਪਾਰਟੀ ਹੈ ਜਿਹੜੀ ਉਹ ਲੀਡਰਾਂ ਵੱਲੋਂ ਬਦਲੀ ਜਾ ਰਹੀ ਹੈ ਤੇ ਕਈ ਲੀਡਰ ਜਿੱਥੇ ਬੀਜੇਪੀ ਦਾ ਰੁਖ ਕਰ ਰਹੇ ਆ ਤੇ ਉੱਥੇ ਹੀ ਕਾਂਗਰਸ ਪਾਰਟੀ ਵੱਲ ਵੀ ਕਈ ਲੀਡਰ ਜਾਂਦੇ ਹੋਏ ਨਜ਼ਰ ਆ ਰਹੇ ਆ। ਤਾਂ ਉੱਥੇ ਹੀ ਜੇਜੇਪੀ ਜੋ ਬੀਤੇ ਵਿਧਾਨ ਸਭਾ ਚੋਣਾਂ ਵਿੱਚ ਜਿਹੜਾ ਵੱਡਿਆ ਜਿਹੜਾ ਕਮਾਲ ਕਰਦੀ ਹੈ ਕਿ ਕਈ ਜਿਹੜੀਆਂ ਸੀਟਾਂ ਤੇ ਜਿੱਤ ਦਰਜ ਕਰਕੇ ਡਿਪਟੀ ਸੀਐਮ ਤੱਕ ਦਾ ਅਹੁਦਾ ਜਿਹੜਾ ਉਹ ਜੇਜੇਪੀ ਦੇ ਆਗੂ ਦੁਸ਼ਯੰਤ ਚੌਟਾਲਾ ਦੇ ਹਿੱਸੇ ਆਉਂਦਾ ਹੈ, ਪਰ ਇਸ ਵਾਰ ਵਿਧਾਨ ਸਭਾ ਚੋਣਾਂ 'ਚ ਖੇਰੂ ਖੇਰੂ ਹੁੰਦੀ ਨਜ਼ਰ ਆ ਰਹੀ ਹੈ ਜੇਜੇਪੀ। ਹਾਲਾਂਕਿ ਦੁਸ਼ਯੰਤ ਚੌਟਾਲਾ ਜਿਹੜੇ ਜ਼ਮੀਨੀ ਪੱਧਰ ਤੇ ਜਿਹੜੇ ਆ ਪਾਰਟੀ ਨੂੰ ਲੈ ਕੇ ਚੱਲ ਰਹੇ ਨੇ ਤੇ ਪਾਰਟੀ ਦੇ ਲਈ ਹਰ ਪੱਖ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਧਰ ਪਾਰਟੀ ਦੀ ਰਣਨੀਤੀ ਤੋਂ ਖੁਸ਼ ਨਜ਼ਰ ਨਹੀਂ ਆ ਰਹੇ ਵਿਧਾਇਕ, ਤਾਂ ਵਿਧਾਇਕ ਤੇ ਸਾਬਕਾ ਮੰਤਰੀ ਖੁਸ਼ ਨਜ਼ਰ ਨਹੀਂ ਆ ਰਹੇ ਜੇਜੇਪੀ ਪਾਰਟੀ ਦੀ ਰਣਨੀਤੀ ਤੋਂ ਅਤੇ ਇਸੇ ਦੇ ਚੱਲਦਿਆਂ ਪਾਰਟੀ ਨੂੰ ਅਲਵਿਦਾ ਕਹਿ ਕੇ ਦੂਜੀਆਂ ਪਾਰਟੀਆਂ ਵੱਲ ਜਾ ਰਹੇ ਨੇ ਵਿਧਾਇਕ ਤੇ ਸਾਬਕਾ ਮੰਤਰੀ। ਤਾਂ ਜੇਕਰ ਦੇਖਿਆ ਜਾਵੇ ਕਿ ਬੀਜੇਪੀ ਤੋਂ ਬਾਅਦ ਹੁਣ ਵੱਡੇ ਝਟਕੇ ਆ ਜਿਹੜੇ ਉਹ ਜੇਜੇਪੀ ਨੂੰ ਲੱਗ ਰਹੇ ਨੇ ਅਤੇ ਇੱਕ ਤੋਂ ਇੱਕ ਝਟਕਾ ਜਿਹੜਾ ਪਾਰਟੀਆਂ ਨੂੰ ਲੱਗਦਾ ਹੋਇਆ ਨਜ਼ਰ ਆ ਰਿਹਾ ਤੇ ਸਿਆਸੀ ਬਵਾਲ ਆ ਜਿਹੜਾ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਉੱਠਿਆ ਹੋਇਆ। ਤਾਂ ਜਿੱਥੇ ਨਾਇਬ ਸੈਣੀ ਸਰਕਾਰ ਵੱਲੋਂ ਵੱਡੇ ਐਲਾਨ ਬੀਤੇ ਸਮੇਂ ਦਰਮਿਆਨ ਦੇਖੇ ਗਏ ਦਿੱਤੇ ਗਏ ਆ ਕੀਤੇ ਗਏ ਆ, ਤਾਂ ਇਸੇ ਦੇ ਚੱਲਦਿਆਂ ਹੁਣ ਲੀਡਰਾਂ ਵੱਲੋਂ ਵੀ ਵੱਡੇ ਐਲਾਨ ਕੀਤੇ ਜਾ ਰਹੇ ਆ ਕਿ ਇੱਕ ਤੋਂ ਬਾਅਦ ਇੱਕ ਅਸਤੀਫਾ ਦਿੱਤਾ ਜਾ ਰਿਹਾ ਤੇ ਅਸਤੀਫੇ ਦੇ ਦਰਮਿਆਨ ਹੀ ਦੂਜੀਆਂ ਪਾਰਟੀਆਂ ਵਿੱਚ ਜਾ ਕੇ ਜਿਹੜਾ ਟਿਕਟ ਜਿਹੜੀ ਆ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਜੇਜੇਪੀ ਨੂੰ ਵੱਡੇ ਝਟਕੇ ਜਿਹੜੇ ਹਰਿਆਣੇ ਵਿੱਚ ਲੱਗ ਰਹੇ ਨੇ। ਤਾਂ ਵੱਡੀ ਕਮਾਲ ਹੈ ਵਿਧਾਨ ਸਭਾ ਚੋਣਾਂ ਵਿੱਚ ਪਿਛਲਿਆਂ ਵਿੱਚ ਜੇਜੇਪੀ ਨੇ ਕੀਤੀ ਸੀ ਕਿ ਪਹਿਲੀ ਵਾਰ ਪਾਰਟੀ ਜਿਹੜੀ ਆ ਬਣਦੀ ਆ ਤੇ ਪਹਿਲੀ ਵਾਰ ਹੀ ਦਸ ਤੋਂ ਵੱਧ ਜਿਹੜੇ ਆ ਵਿਧਾਇਕਾਂ ਤੋਂ ਜਿੱਤ ਜਿਹੜੇ ਆ ਦਰਜ ਕਰਦੇ ਆ ਤੇ ਇਹਨਾਂ ਦੇ ਦਮ ਤੇ ਹੀ ਦੁਸ਼ਯੰਤ ਚੌਟਾਲਾ ਜਿਹੜੇ ਆ ਡਿਪਟੀ ਸੀਐਮ ਹਰਿਆਣਾ ਬਣਦੇ ਆ। ਪਰ ਜਿਵੇਂ ਹੀ ਲੋਕ ਸਭਾ ਚੋਣਾਂ ਦਾ ਐਲਾਨ ਹੁੰਦਾ ਤਾਂ ਸਾਰੇ ਸਿਆਸੀ ਸਮੀਕਰਨ ਫੇਲ ਹੁੰਦੇ ਹੋਏ ਨਜ਼ਰ ਆਉਂਦੇ ਆ ਤੇ ਉਹ ਘੜੀ ਆਉਂਦੀ ਹੈ ਕਿ ਜੇਜੇਪੀ ਬੀਜੇਪੀ ਤੋਂ ਵੱਖ ਹੁੰਦੀ ਨਜ਼ਰ ਆਉਂਦੀ ਹੈ ਤੇ ਆਪਣੇ ਆਪਣੇ ਪਲੇਟਫਾਰਮਾਂ ਤੋਂ ਚੋਣ ਲੜਨ ਦਾ ਐਲਾਨ ਕਰਦੀ ਹੈ। ਪਰ ਚੋਣਾਂ 'ਚ ਜੋ ਕੁਝ ਹੋਇਆ ਉਹ ਲੋਕਾਂ ਨੇ ਆਪਣਾ ਨਤੀਜਾ ਉਹ ਲੀਡਰਾਂ ਦੇ ਝੋਲੀ ਪਾਇਆ। ਪਰ ਉਧਰ ਹੁਣ ਵਿਧਾਨ ਸਭਾ ਚੋਣਾਂ ਦਾ ਵਿਗਲ ਵੱਜ ਚੁੱਕਿਆ ਹੈ, ਬੀਜੇਪੀ ਵੱਲੋਂ ਵੱਡੀ ਜਿਹੜੀ ਆ ਜੋੜ ਤੋੜ ਦੀ ਰਣਨੀਤੀ ਖੇਡੀ ਜਾ ਰਹੀ ਹੈ ਤੇ ਉਧਰ ਜੇਜੇਪੀ ਨੂੰ ਝਟਕੇ ਤੇ ਝਟਕਾ ਲੱਗ ਰਿਹਾ ਤੇ ਕਾਂਗਰਸ ਪਾਰਟੀ ਆਪਣਾ ਇੱਕ ਤੋਂ ਬਾਅਦ ਇੱਕ ਜਿਹੜਾ ਉਹ ਲੀਡਰ ਦਾ ਅਨਾਉਂਸ ਕਰ ਰਹੀ ਹੈ ਅਤੇ ਇੱਕ ਤੋਂ ਬਾਅਦ ਇੱਕ ਵੱਡੇ ਫੈਸਲੇ ਲੈ ਰਹੀ ਹੈ। ਪਰ ਉਧਰ ਜੇਕਰ ਸਿਆਸੀ ਜਿਹੜਾ ਬਵਾਲ ਹੈ ਜਿਹੜਾ ਉਹ ਹਰਿਆਣਾ ਵਿੱਚ ਜ਼ਰੂਰ ਉੱਠਦਾ ਨਜ਼ਰ ਆ ਰਿਹਾ ਤੇ ਦੇਖਣਾ ਹੋਏਗਾ ਕਿ ਜੇਜੇਪੀ ਹੁਣ ਇਹਨਾਂ ਵਿਧਾਨ ਸਭਾ ਚੋਣਾਂ ਵਿੱਚ ਕਿੰਨੀਆਂ ਸੀਟਾਂ ਤੇ ਜਿੱਤ ਦਰਜ ਕਰ ਸਕੇਗੀ। ਚੋਣਾਂ ਦਾ ਵਿਗਲ ਵੱਜਿਆ ਹੈ ਤੇ ਇਸ ਦੇ ਨਾਲ ਹੀ ਸਿਆਸੀ ਹਲਚਲ ਵੀ ਸ਼ੁਰੂ ਹੋ ਚੁੱਕੀ ਹੈ ਤੇ ਜੋੜ ਤੋੜ ਦੀ ਰਣਨੀਤੀ ਵੱਡੇ ਪੱਧਰ ਤੇ ਉੱਠ ਉੱਠਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦਿਆਂ ਹੁਣ ਵੱਡਾ ਬਵਾਲ ਹੈ ਜਿਹੜਾ ਉਹ ਮੱਚ ਚੁੱਕਿਆ ਹੈ। ਤਾਂ ਦੱਸ ਦਈਏ ਕਿ ਚਾਰ ਵਿਧਾਇਕਾਂ ਨੇ ਵੱਡਾ ਅਸਤੀਫਾ ਜਿਹੜਾ ਆਪਣੀ ਪਾਰਟੀ ਨੂੰ ਸੌਂਪ ਦਿੱਤਾ ਹੈ ਤੇ ਚੌਵੀ ਘੰਟਿਆਂ 'ਚ ਚਾਰ ਵਿਧਾਇਕਾਂ ਵੱਲੋਂ ਪਾਰਟੀ ਨੂੰ ਅਲਵਿਦਾ ਕਿਹਾ ਗਿਆ। ਤਾਂ ਦੱਸ ਦਈਏ ਕਿ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਦਾ ਵਿਗਲ ਵੱਜ ਚੁੱਕਿਆ ਹੈ ਤੇ ਇਸ ਦੇ ਦਰਮਿਆਨ ਇੱਕ ਤੋਂ ਬਾਅਦ ਇੱਕ ਝਟਕਾ ਜਿਹੜਾ ਪਾਰਟੀਆਂ ਨੂੰ ਲੱਗ ਰਿਹਾ ਹੈ। ਸਭ ਤੋਂ ਵੱਡੇ ਝਟਕੇ ਜੇਕਰ ਦੇਖਿਆ ਜਾ ਰਿਹਾ ਹੈ ਤਾਂ ਜੇਜੇਪੀ ਪਾਰਟੀ ਨੂੰ ਲੱਗਦੇ ਹੋਏ ਨਜ਼ਰ ਆ ਰਿਹਾ ਹੈ ਕਿ ਇੱਕ ਸਾਬਕਾ ਮੰਤਰੀ ਤੇ ਤਿੰਨ ਵਿਧਾਇਕਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਕੇ ਹੁਣ ਦੂਜੀਆਂ ਪਾਰਟੀਆਂ ਵੱਲ ਰੁਖ ਕਰ ਲਿਆ, ਜਿਸ ਦੇ ਚੱਲਦਿਆਂ ਕਿਹਾ ਜਾ ਰਿਹਾ ਹੈ ਕਿ ਇਸ ਇਹਨਾਂ ਵਿੱਚੋਂ ਜ਼ਿਆਦਾਤਰ ਵਿਧਾਇਕ ਬੀਜੇਪੀ ਦੇ ਸੰਪਰਕ ਵਿੱਚ ਚੱਲ ਰਹੇ ਨੇ ਤੇ ਬੀਜੇਪੀ ਤੋਂ ਟਿਕਟ ਲੈ ਕੇ ਦੁਬਾਰਾ ਚੋਣ ਲੜਦੇ ਹੋਏ ਇਹਨਾਂ ਵਿੱਚੋਂ ਜ਼ਿਆਦਾਤਰ ਵਿਧਾਇਕ ਨਜ਼ਰ ਆ ਸਕਦੇ ਨੇ। ਤਾਂ ਦੁਸ਼ਯੰਤ ਚੌਟਾਲਾ ਜੋ ਕਿ ਜੇਜੇਪੀ ਪਾਰਟੀ ਖੜੀ ਕਰਦੇ ਨੇ ਪਿਛਲੀਆਂ ਵਿਧਾਨ ਸਭਾ ਚੋਣਾਂ ਦਰਮਿਆਨ ਅਤੇ ਵੱਡੀ ਜਿੱਤ ਹੈ ਜਿਹੜੀ ਉਹ ਦਰਜ ਕਰਦੇ ਆ ਤੇ ਡਿਪਟੀ ਸੀਐਮ ਹਰਿਆਣਾ ਬਣਦੇ ਆ ਤੇ ਵੱਡੀ ਜ਼ਿੰਮੇਵਾਰੀ ਉਹਨਾਂ ਨੂੰ ਮਿਲਦੀ ਹੈ। ਪਰ ਜਿਵੇਂ ਹੀ ਬੀਤੇ ਸਮੇਂ ਦਰਮਿਆਨ ਦੇਖਿਆ ਗਿਆ ਕਿ ਲੋਕ ਸਭਾ ਚੋਣਾਂ ਦੇ ਵਿਚਕਾਰ ਹੀ ਵੱਡਾ ਸਿਆਸੀ ਸੰਕਟ ਹੈ ਜਿਹੜਾ ਬੀਜੇਪੀ ਲਈ ਖੜਾ ਹੋ ਜਾਂਦਾ ਹੈ ਕਿ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ ਤੇ ਕਿਸਾਨਾਂ ਦੇ ਰੋਹ ਅੱਗੇ ਝੁਕਦੀ ਹੋਈ ਸਰਕਾਰ ਕਿਤੇ ਨਾ ਕਿਤੇ ਵੱਡਾ ਫੈਸਲਾ ਲੈਂਦੀ ਹੋਈ ਨਜ਼ਰ ਆਉਂਦੀ ਹੈ ਤੇ ਬੀਜੇਪੀ ਵੱਲੋਂ ਵੱਡਾ ਫੈਸਲਾ ਲਿਆ ਜਾਂਦਾ ਹੈ ਕਿ ਸੀਐਮ ਚਿਹਰਾ ਜਿਹੜਾ ਹਰਿਆਣੇ ਦਾ ਬਦਲ ਦਿੱਤਾ ਜਾਂਦਾ, ਤਾਂ ਮਨੋਹਰ ਲਾਲ ਖੱਟਰ ਦੀ ਥਾਂ ਸੈਣੀ ਨਾਇਬ ਸੈਣੀ ਨੂੰ ਜਿਹੜਾ ਸੀਐਮ ਬਣਾਇਆ ਜਾਂਦਾ ਅਤੇ ਇਸ ਦੇ ਦਰਮਿਆਨ ਹੀ ਸਭ ਕੁਝ ਹੁੰਦਾ ਹੈ ਕਿ ਜੇਜੇਪੀ ਵੀ ਪੱਲਾ ਝਾੜ ਦਿੰਦੀ ਹੈ ਬੀਜੇਪੀ ਤੋਂ, ਤਾਂ ਬੀਜੇਪੀ ਤੋਂ ਵੱਖ ਹੁੰਦੀ ਹੈ, ਜਿਸ ਬਾਰੇ ਸਿਆਸੀ ਜਿਹੜੇ ਸਮੀਕਰਨ ਨੇ ਉਹ ਬਦਲਦੇ ਹੋਏ ਨਜ਼ਰ ਆਉਂਦੇ ਆ ਅਤੇ ਇਸ ਬਾਰੇ ਕਿਹਾ ਜਾਂਦਾ ਹੈ ਕਿ ਚੋਣਾਂ ਲੜਨ ਦੇ ਲਈ ਸਭ ਕੁਝ ਕੀਤਾ ਗਿਆ ਸੀ, ਪਰ ਕੀ ਕੁਝ ਹੱਥ ਲੱਗਿਆ ਉਹ ਚੋਣਾਂ ਦੇ ਨਤੀਜਿਆਂ ਨੇ ਸਭ ਸਾਫ਼ ਕਰ ਦਿੱਤਾ ਹੈ। ਤਾਂ ਹੁਣ ਜੇਜੇਪੀ ਨੂੰ ਇੱਕ ਤੋਂ ਬਾਅਦ ਇੱਕ ਝਟਕਾ ਜਿਹੜਾ ਲੱਗਦਾ ਹੋਇਆ ਨਜ਼ਰ ਆ ਰਿਹਾ। ਪਿਛਲੇ ਚੌਵੀ ਘੰਟਿਆਂ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਵਿੱਚ ਚਾਰ ਵਿਧਾਇਕਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਕੇ ਦੂਜੀਆਂ ਪਾਰਟੀਆਂ ਵੱਲ ਰੁਖ ਕੀਤਾ, ਜਿਸ ਵਿੱਚ ਕਿ ਅਨੂਪ ਧਨਕ ਧਾਨਕ, ਰਾਮਕਰਨ ਕਾਲਾ, ਈਸ਼ਵਰ ਸਿੰਘ, ਦਵਿੰਦਰ ਸਿੰਘ ਬਬਲੀ ਨੇ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਅਤੇ ਦੂਜੀਆਂ ਪਾਰਟੀਆਂ ਵੱਲ ਰੁਖ ਕੀਤਾ ਹੋਇਆ ਹੈ। ਤਾਂ ਇੱਕ ਤੋਂ ਬਾਅਦ ਇੱਕ ਝਟਕਾ ਜਿਹੜਾ ਉਹ ਜੇਜੇਪੀ ਨੂੰ ਲੱਗਦਾ ਹੋਇਆ ਨਜ਼ਰ ਆ ਰਿਹਾ। ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਜਿਵੇਂ ਹੀ ਚੋਣਾਂ ਦਾ ਐਲਾਨ ਹੋਇਆ ਤੇ ਇਸੇ ਦੇ ਨਾਲ ਸਿਆਸੀ ਸਮੀਕਰਨ ਬਦਲਦੇ ਨਜ਼ਰ ਆ ਰਹੇ ਨੇ, ਜੋੜ ਤੋੜ ਦੀ ਰਣਨੀਤੀ ਆ ਉਹ ਸ਼ੁਰੂ ਹੋ ਚੁੱਕੀ ਹੈ ਤੇ ਇੱਕ ਤੋਂ ਇੱਕ ਪਾਰਟੀ ਹੈ ਜਿਹੜੀ ਉਹ ਲੀਡਰਾਂ ਵੱਲੋਂ ਬਦਲੀ ਜਾ ਰਹੀ ਹੈ ਤੇ ਕਈ ਲੀਡਰ ਜਿੱਥੇ ਬੀਜੇਪੀ ਦਾ ਰੁਖ ਕਰ ਰਹੇ ਆ ਤੇ ਉੱਥੇ ਹੀ ਕਾਂਗਰਸ ਪਾਰਟੀ ਵੱਲ ਵੀ ਕਈ ਲੀਡਰ ਜਾਂਦੇ ਹੋਏ ਨਜ਼ਰ ਆ ਰਹੇ ਆ। ਤਾਂ ਉੱਥੇ ਹੀ ਜੇਜੇਪੀ ਜੋ ਬੀਤੇ ਵਿਧਾਨ ਸਭਾ ਚੋਣਾਂ ਵਿੱਚ ਜਿਹੜਾ ਵੱਡਿਆ ਜਿਹੜਾ ਕਮਾਲ ਕਰਦੀ ਹੈ ਕਿ ਕਈ ਜਿਹੜੀਆਂ ਸੀਟਾਂ ਤੇ ਜਿੱਤ ਦਰਜ ਕਰਕੇ ਡਿਪਟੀ ਸੀਐਮ ਤੱਕ ਦਾ ਅਹੁਦਾ ਜਿਹੜਾ ਉਹ ਜੇਜੇਪੀ ਦੇ ਆਗੂ ਦੁਸ਼ਯੰਤ ਚੌਟਾਲਾ ਦੇ ਹਿੱਸੇ ਆਉਂਦਾ ਹੈ। ਪਰ ਇਸ ਵਾਰ ਵਿਧਾਨ ਸਭਾ ਚੋਣਾਂ 'ਚ ਖੇਰੂ ਖੇਰੂ ਹੁੰਦੀ ਨਜ਼ਰ ਆ ਰਹੀ ਹੈ ਜੇਜੇਪੀ। ਹਾਲਾਂਕਿ ਦੁਸ਼ਯੰਤ ਚੌਟਾਲਾ ਜਿਹੜੇ ਜ਼ਮੀਨੀ ਪੱਧਰ ਤੇ ਜਿਹੜੇ ਆ ਪਾਰਟੀ ਨੂੰ ਲੈ ਕੇ ਚੱਲ ਰਹੇ ਨੇ ਤੇ ਪਾਰਟੀ ਦੇ ਲਈ ਹਰ ਪੱਖ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਧਰ ਪਾਰਟੀ ਦੀ ਰਣਨੀਤੀ ਤੋਂ ਖੁਸ਼ ਨਜ਼ਰ ਨਹੀਂ ਆ ਰਹੇ ਵਿਧਾਇਕ, ਤਾਂ ਵਿਧਾਇਕ ਤੇ ਸਾਬਕਾ ਮੰਤਰੀ ਖੁਸ਼ ਨਜ਼ਰ ਨਹੀਂ ਆ ਰਹੇ ਜੇਜੇਪੀ ਪਾਰਟੀ ਦੀ ਰਣਨੀਤੀ ਤੋਂ ਅਤੇ ਇਸੇ ਦੇ ਚੱਲਦਿਆਂ ਪਾਰਟੀ ਨੂੰ ਅਲਵਿਦਾ ਕਹਿ ਕੇ ਦੂਜੀਆਂ ਪਾਰਟੀਆਂ ਵੱਲ ਜਾ ਰਹੇ ਨੇ ਵਿਧਾਇਕ ਤੇ ਸਾਬਕਾ ਮੰਤਰੀ। ਤਾਂ ਜੇਕਰ ਦੇਖਿਆ ਜਾਵੇ ਕਿ ਬੀਜੇਪੀ ਤੋਂ ਬਾਅਦ ਹੁਣ ਵੱਡੇ ਝਟਕੇ ਆ ਜਿਹੜੇ ਉਹ ਜੇਜੇਪੀ ਨੂੰ ਲੱਗ ਰਹੇ ਨੇ ਅਤੇ ਇੱਕ ਤੋਂ ਇੱਕ ਝਟਕਾ ਜਿਹੜਾ ਪਾਰਟੀਆਂ ਨੂੰ ਲੱਗਦਾ ਹੋਇਆ ਨਜ਼ਰ ਆ ਰਿਹਾ ਤੇ ਸਿਆਸੀ ਬਵਾਲ ਆ ਜਿਹੜਾ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਉੱਠਿਆ ਹੋਇਆ। ਤਾਂ ਜਿੱਥੇ ਨਾਇਬ ਸੈਣੀ ਸਰਕਾਰ ਵੱਲੋਂ ਵੱਡੇ ਐਲਾਨ ਬੀਤੇ ਸਮੇਂ ਦਰਮਿਆਨ ਦੇਖੇ ਗਏ, ਦਿੱਤੇ ਗਏ ਆ, ਕੀਤੇ ਗਏ ਆ, ਤਾਂ।